ਫਿਰ ਕਹਿੰਨ ਸਮਾਂ ਨਹੀਂ ਪਾਸ ਹੁੰਦਾ ਕੀ ਕਰੀਏ ਪੁਰਖਾ ਸਮਾਂ ਪਾਸ ਨਹੀਂ ਕਰਨਾ ਸਮੇਂ ਨੂੰ ਸਫਲ ਕਰਨਾ ਹੈ ਜ਼ਿੰਦਗੀ ਪਾਸ ਨਹੀਂ ਕਰਨੀ ਜ਼ਿੰਦਗੀ ਸਫਲ ਕਰਨੀ ਸਮਾਂ ਪਾਸ ਕਰਨਾ ਬੁਥੇਰੇ ਥਾਂ ਉਹਨੇ ਥੀਏਟਰ ਨੇ ਟੀਵੀ ਵੇਖ ਕੋਈ ਨੋਵਲ ਪੜ ਲੈ ਕਲੱਬ ਤੇ ਚਲਾ ਜਾ ਥੀਏਟਰ ਨੇ ਬਹੁਤ ਕੁਝ ਹੈ ਇੱਥੇ ਤੇ ਸਮਾਂ ਸਫਲ ਕਰਮੇ ਜ਼ਿੰਦਗੀ ਸਫਲ ਕਰਮੇ ਤੇ ਜੋ ਆਪਣੇ ਸਰੀਰ ਦੀ ਗਲਤ ਵਰਤੋਂ ਕਰਦਾ ਹੈ ਆਪਣੇ ਜ਼ਬਾਨ ਦੀ ਗਲਤ ਵਰਤੋਂ ਕਰਦਾ ਹੈ ਆਪਣੀ ਅੱਖਾਂ ਦੀ ਵੀ ਗਲਤ ਵਰਤੋਂ ਕਰਦਾ ਹੈ ਆਪਣੇ ਕੰਨਾਂ ਦੀ ਗਲਤ ਵਰਤੋਂ ਕਰਦਾ ਹੈ ਉਹ ਗੁਰਦੁਆਰੇ ਦੀ ਵੀ ਗਲਤ ਵਰਤੋਂ ਕਰੇਗਾ ਤੇ ਜਿਸ ਨੇ ਆਪਣੀ ਜ਼ਿੰਦਗੀ ਦੀ ਸਹੀ ਵਰਤੋਂ ਕਰ ਲਈ ਉਹ ਗੁਰਦੁਆਰੇ ਦੀ ਵੀ ਸਹੀ ਵਰਤੋਂ ਕਰੇਗਾ ਮਨੁੱਖ ਦੀ ਜ਼ਿੰਦਗੀ ਦਾ ਮੁੱਦਾ ਹੈ ਸੱਚ ਤੱਕ ਪਹੁੰਚਣਾ ਮਨੁੱਖ ਇਸ ਮਨੁੱਖ ਜਨਮ ਵਿੱਚ ਜਿਹੜਾ ਆਇਆ ਹੈ ਇਸ ਸੱਚ ਤੱਕ ਪਹੁੰਚਣ ਦਾ ਇੱਕ ਵਸੀਲਾ ਹੈ ਇੱਕ ਉਪਰਾਲਾ ਹੈ ਇੱਕ ਮੌਕਾ ਇਸ ਮੌਕੇ ਤੋਂ ਇਸ ਵਸੀਲੇ ਤੋਂ ਲਾਭ ਉਠਾਉਣਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਿਹੜੀ ਆਦ ਬਾਣੀ ਹੈ ਜਪਜੀ ਇਹ ਪੌੜੀਆਂ ਦੀ ਬਾਣੀ ਹੈ ਪੌੜੀਆਂ ਜ਼ੀਨਾ ਔਰ ਇਤਨੀ ਗਲ ਸਪਸ਼ਟ ਪੌੜੀ ਬਣਾਈ ਜਾਂਦੀ ਹੈ ਉੱਪਰ ਚੜ੍ਹਨ ਵਾਸਤੇ ਤੋ 38 ਪੌੜੀਆਂ ਨੇ ਜਪਜੀ ਸਾਹਿਬ ਦੇ ਚ ਤੇ ਦੋ ਸ਼ਲੋਕ ਨੇ ਇੱਕ ਪਹਿਲਾ ਸ਼ਲੋਕ ਹੈ ਆਵ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਇਸ ਸ਼ਲੋਕ ਹੈ ਇੱਕ ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਇਹ ਵੀ ਸ਼ਲੋਕ ਹੈ ਇਹਨਾਂ ਦੋ ਸ਼ਲੋਕਾਂ ਦੇ ਵਿਚਾਰ 38 ਪੌੜੀਆਂ ਔਰ ਇੱਕ ਪੌੜੀਆਂ ਇਸ ਵਾਸਤੇ ਨੇ ਕਿ ਮਨੁੱਖ ਸੱਚ ਤੱਕ ਪਹੁੰਚ ਸਕੇ ਪੌੜੀ ਦਾ ਮਤਲਬ ਹੈ ਚੜਨਾ ਤੇ ਮੈਂ ਅਰਸਕਲ ਕੀਤੀ ਸੀ ਕਿ ਪਰਮਾਤਮਾ ਦਾ ਮਾਰਗ ਗੁਰੂ ਦਾ ਮਾਰਗ ਗੁਰੂ ਦਾ ਪੰਥ ਮੈਦਾਨੀ ਰਸਤਾ ਨਹੀਂ ਜਮਿਨੀ ਰਸਤਾ ਨਹੀਂ ਇਹ ਪਹਾੜੀ ਰਸਤਾ ਹੈ ਚੜਨਾ ਤੇ ਜਿਸ ਤਰ੍ਹਾਂ ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ ਹੈ ਇਸ ਤਰ੍ਹਾਂ ਜ਼ਿੰਦਗੀ ਨਿਵਾਣ ਦੀ ਤਰਫ ਆਪਣੇ ਆਪ ਜਾਂਦੀ ਹੈ ਸੁਰਤ ਨਿਵਾਣ ਦੀ ਤਰਫ ਆਪਣੇ ਆਪ ਜਾਂਦੀ ਹੈ ਇਹ ਉੱਪਰ ਚੜ ਸਕੇ ਕੁਝ ਸਹਾਰੇ ਚਾਹੀਦੇ ਨੇ ਕੁਝ ਆਸਰੇ ਚਾਹੀਦੇ ਨੇ ਸਤ ਸੰਗ ਆਸਰਾ ਹੈ ਕਥਾ ਕੀਰਤਨ ਆਸਰਾ ਹੈ ਗੁਰੂ ਦੀ ਟੀਕ ਗੁਰੂ ਦਾ ਭਰੋਸਾ ਗੁਰੂ ਦੀ ਸਿੱਖ ਔਰ ਗੁਰਦੁਆਰੇ ਆਣਾ ਇੱਕ ਬਹੁਤ ਵੱਡਾ ਆਸਰਾ ਹੈ ਸੁਰਤ ਨੂੰ ਸੱਚਖੰਡ ਤੱਕ ਲੈ ਜਾਣ ਦਾ ਕਿਸੇ ਦੀ ਸੁਰਤ ਉੱਪਰ ਚੜਨੀ ਸ਼ੁਰੂ ਹੋ ਗਈ ਹੈ ਪਹਿਚਾਨ ਕੀ ਹੋਵੇਗੀ ਬਾਹਰੋਂ ਕੁਝ ਨਹੀਂ ਪਹਿਚਾਨ ਹੋਵੇਗੀ ਕਿੰਨੀ ਮਿਹਰ ਉਸ ਕਰਦੇ ਹਨ ਅੰਦਰੋਂ ਹੀ ਕੁਝ ਪਹਿਚਾਨ ਹੋਵੇਗੀ ਤੁਸੀਂ ਬਾਹਰੋਂ ਨਹੀਂ ਅੰਦਾਜ਼ਾ ਲਗਾ ਸਕਦੇ ਇਹ ਬੰਦਾ ਕਿੱਥੇ ਪਹੁੰਚਿਆ ਹੈ ਹਾਂ ਉਹਦੇ ਕੁਝ ਰਹਿਣੀ ਦੇਣੀ ਕਹਿਣੀ ਇਸ ਤੋਂ ਥੋੜੇ ਜਿਹਾ ਕੁਝ ਆਸਾਰ ਜ਼ਰੂਰ ਪ੍ਰਗਟ ਹੋਣਗੇ ਲੇਕਿਨ ਫਿਰ ਵੀ ਬਹੁਤਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਇਹ ਦੀ ਸੁਰਤ ਕਿੱਥੇ ਕਈ ਵਾਰ ਰਹਿਣੀ ਵੀ ਚੰਗੀ ਆਉਂਦੀ ਹੈ ਕਹਿਣੀ ਵੀ ਚੰਗੀ ਆਉਂਦੀ ਹੈ ਸੁਰਤ ਕਿਧਰੇ ਵੀ ਨਹੀਂ ਐਸਾ ਵੀ ਹੈ ਔਰ ਅਕਸਰ ਕਈ ਵਾਰ ਐਸਾ ਦੇਖਣ ਨੂੰ ਮਿਲਦਾ ਹੈ ਤੇ ਭਰਮ ਬੁਲੇਖਾ ਪੈ ਜਾਂਦਾ ਇਥੋਂ ਸਾਬੀ ਕਹਿੰਦੇ ਨੇ ਜਿਹੜਾ ਮਨੁੱਖ ਚੱਲ ਰਿਹਾ ਹੈ ਤੇ ਉਹਨੂੰ ਚੱਲਣ ਦਾ ਕੀ ਮਤਲਬ ਹੈ ਕੀ ਚੱਲਣਾ ਹੈ ਕਿਸ ਤਰ੍ਹਾਂ ਚੱਲਣਾ ਹੈ ਫਮਰਜ਼ ਕੀਤੀ ਸੀ ਜਪ ਚੱਲਣਾ ਹੈ ਜਾਪ ਕਰਨਾ ਚੱਲ ਬਸ ਇਹੀ ਚੱਲਣਾ ਹੈ ਹੋਰ ਕੁਝ ਨਹੀਂ ਜਵਾਨ ਚਲਾਣੀ ਹੈ ਵਾਹਿਗੁਰੂ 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 ਇਸ ਵਿੱਚ ਧਿਆਨ ਜੋੜਨਾ ਜੋ ਐਸਾ ਕਰਦਾ ਉਹ ਚੱਲ ਪਿਆ ਬਸ ਇਤ ਨਹੀਂ ਗੱਲ ਇਤਨੀ ਹੈ ਲੇਕਿਨ ਬਹੁਤ ਵੱਡੀ ਗੱਲ ਇਤਨੀ ਹੈ ਸ਼ਰਬ ਜਵਾਨ ਚਲਾਣੀ ਲੇਕਿਨ ਗੱਲ ਬਹੁਤ ਵੱਡੀ ਕੋਈ ਕਰਦਾ ਨਹੀਂ ਔਰ ਕੋਈ ਕਰ ਨਹੀਂ ਸਕਦਾ ਉਹ ਖਿਆਈ ਹੈ ਧੁਨੋਂ ਦੇਚ ਧਿਆਨ ਜੋੜਨਾ ਸ਼ਬਦ ਸੁਰਤ ਦੇ ਮੇਲ ਦੇ ਉਤੇ ਗੁਰਮੱਧਾ ਗਿਆਨ ਧਿਆਨ ਖੜਾ ਹੈ ਸ਼ਬਦ ਆਵਾਜ਼ ਸੁਰਤ ਧਿਆਨ ਜੋ ਸ਼ਬਦ ਵਿੱਚ ਸੁਰਤ ਜੋੜ ਰਿਹਾ ਸਮਝੋ ਚਲ ਚਲ ਪਏ ਤੇ ਸੁਰਤ ਸ਼ਬਦ ਦੇ ਕਿੱਥੇ ਤੱਕ ਆਈ ਹੈ ਕਿੱਥੇ ਤੱਕ ਪਹੁੰਚੀ ਹੈ ਇਹ ਕੁਝ ਅੰਦਾਜ਼ੇ ਲੱਗ ਸਕਦਾ ਹੈ ਸ਼ਬਦ ਬਹੁਤ ਉੱਚਾ ਹੈ ਬੜੀ ਗੱਲ ਹੈ ਸ਼ਬਦ ਤੇ ਉਹ ਅਨਾਹਦ ਨਾਦ ਹੈ ਜਿੱਥੇ ਤੱਕ ਅਸੀਂ ਪਹੁੰਚਣਾ ਹੈ ਤੇ ਆਹਤ ਸ਼ਬਦ ਦਾ ਆਸਰਾ ਲੈਣਾ ਹੈ ਬਾਹਰੋਂ ਉਚਾਰਨ ਕਰਕੇ ਸਹਿ ਵਿਕੰਨ ਪਹਿਲੀ ਗੱਲ ਜਿਹੜੇ ਉਸ ਦੀ ਹੋਵੇਗੀ ਹੋਏ ਕਿ ਉਹਦਾ ਖਾਣਾ ਪੀਣਾ ਉੱਠਣਾ ਬੈਠਣਾ ਸੌਣਾ ਜਾਗਣਾ ਹੱਸਣਾ ਰੋਣਾ ਸਭ ਮਰਿਆਦਾ ਦੇ ਵਿੱਚ ਹੋ ਜਾਏ ਬੇਮਰਿਆਦਾ ਨਹੀਂ ਤੇ ਜੋ ਆਪਣੀ ਜ਼ਿੰਦਗੀ ਦਾ ਸਹੀ ਇਸਤੇਮਾਲ ਕਰਦਾ ਹੈ ਉਹ ਹਰ ਚੀਜ਼ ਦਾ ਸਹੀ ਇਸਤੇਮਾਲ ਕਰੇਗਾ ਇਤਨੀ ਮਾਇਸ ਕਰ ਦੇ ਤੇ ਜੋ ਆਪਣੇ ਸਰੀਰ ਦੀ ਗਲਤ ਵਰਤੋਂ ਕਰਦਾ ਹੈ ਆਪਣੇ ਜ਼ਬਾਨ ਦੀ ਗਲਤ ਵਰਤੋਂ ਕਰਦਾ ਹੈ ਆਪਣੀ ਅੱਖਾਂ ਦੀ ਵੀ ਗਲਤ ਵਰਤੋਂ ਕਰਦਾ ਹੈ ਆਪਣੇ ਕੰਨਾਂ ਦੀ ਗਲਤ ਵਰਤੋਂ ਕਰਦਾ ਹੈ ਉਹ ਗੁਰਦੁਆਰੇ ਦੀ ਵੀ ਗਲਤ ਵਰਤੋਂ ਕਰੇਗਾ ਜੋ ਆਪਣੇ ਆਪ ਦੀ ਗਲਤ ਵਰਤੋਂ ਕਰ ਰਿਹਾ ਹੈ ਬਾਕੀ ਦਾ ਕੀ ਸਹੀ ਵਰਤੋਂ ਕਰੇਗਾ ਜੋ ਆਪਣੇ ਮਨ ਦੀ ਗਲਤ ਵਰਤੋਂ ਕਰਦਾ ਹੈ ਜੋ ਆਪਣੇ ਦਿਮਾਗ ਦੀ ਗਲਤ ਵਰਤੋਂ ਕਰਦਾ ਹੈ ਜੋ ਆਪਣੇ ਪੈਰਾਂ ਦੀ ਗਲਤ ਵਰਤੋਂ ਕਰਦਾ ਹੈ ਜੋ ਆਪਣੇ ਹੱਥਾਂ ਦੀ ਗਲਤ ਵਰਤੋਂ ਕਰਦਾ ਹੈ ਉਹ ਗੁਰਦੁਆਰੇ ਦੀ ਵੀ ਗਲਤ ਵਰਤੋਂ ਕਰੇਗਾ ਹੁਣ ਗੁਰਦੁਆਰਾ ਕਿਸ ਵਾਸਤੇ ਹੈ ਸੁਰਪਚਾਰਨ ਵਾਸਤੇ ਇਸ ਰੂਪੇ ਸਵਾਸਤੇ ਪੁਰਕੇ ਸੇਵਸਤ ਨੇ ਇਸ ਦਾ ਪਲਾਸਾ ਮੈਂ ਕਰ ਦੇਉਂਦਾ ਇਨਹੀਂ ਪੰਜ ਖੰਡਾਂ ਦੇ ਇਸ ਪਲਾਸਾ ਇਹ ਅਸਥਾਨ ਇੱਕ ਤਕਸਾਲ ਹੈ ਸ਼ਰਮਖਣ ਦੇ ਸਾਹਿਬ ਇਸ ਨੂੰ ਤਕਸਾਲ ਕਹਿੰਦੇ ਨੇ ਘੜੀਏ ਸ਼ਬਦ ਸੱਚੀ ਤਕਸਾ ਇਹ ਤੇ ਤਕਸਾਲ ਹੈ ਇੱਥੇ ਘੜਨਾ ਆਪਣੇ ਆਪ ਨੂੰ ਐਸਾ ਘੜਨਾ ਹੈ ਕਿ ਗੁਰੂ ਨੂੰ ਕਬੂਲ ਹੋ ਜਾਏ ਐਸਾ ਘੜਨਾ ਹੈ ਕਿ ਗੁਰੂ ਨੂੰ ਪ੍ਰਵਾਨ ਹੋ ਜਾਏ ਗੱਲ ਇਤਨੀ ਪਰ ਧਰਮਖੰਡੀ ਮਨੁੱਖ ਦੀ ਇਹ ਪਹਿਚਾਨ ਹੈ ਕਿ ਉਹ ਆਪਣੀ ਜ਼ੁਬਾਨ ਦਾ ਗਲਤ ਇਸਤੇਮਾਲ ਕਰਦਾ ਹੈ। ਆਪਣੀ ਅੱਖਾਂ ਦਾ ਗਲਤ ਇਸਤੇਮਾਲ ਕਰਦਾ ਹੈ। ਜੋ ਧਰਮਖੰਡ ਤੋਂ ਤੱਲੇ ਆਏ ਮਨੁੱਖ ਜੋ ਧਰਮਖੰਡ ਤੱਕ ਨਹੀਂ ਪਹੁੰਚੇ। ਉਹ ਆਪਣੇ ਪੈਰਾਂ ਦਾ ਗਲਤ ਇਸਤੇਮਾਲ ਕਰੇਗਾ, ਗਲਤ ਪਾਸੇ ਜਾਣਗੇ। ਆਪਣੇ ਹੱਥਾਂ ਦਾ ਗਲਤ ਇਸਤੇਮਾਲ ਕਰੇਗਾ, ਗਲਤ ਕੰਮ ਕਰਨਗੇ। ਆਪਣੀ ਰਸਨਾ ਦਾ ਗਲਤ ਇਸਤੇਮਾਲ ਕਰੇਗਾ, ਗਲਤ ਬੋਲੇ। ਆਪਣੇ ਦਿਮਾਗ ਦਾ ਗਲਤ ਇਸਤੇਮਾਲ ਕਰੇਗਾ, ਗਲਤ ਸੋਚੇਗੀ। ਕਿ ਜੋ ਆਪਣੇ ਜੀਵਨ ਦਾ ਹੀ ਗਲਤ ਇਸਤੇਮਾਲ ਕਰ ਰਿਹਾ ਹੈ ਉਹ ਗੁਰਦੁਆਰੇ ਦਾ ਕੀ ਸਹੀ ਇਸਤੇਮਾਲ ਕਰ ਸਕਦਾ ਹੈ ਕਦੇ ਹੀ ਨਹੀਂ ਕਰੇਗਾ ਹੋ ਸਕਦਾ ਉੱਥੇ ਬੈਠ ਕੇ ਵੀ ਸ਼ਰਾਬ ਪੀਏ ਜਾਂ ਸ਼ਰਾਬ ਪੀ ਕੇ ਆਵੇ ਹੋ ਸਕਦਾ ਹੈ ਉੱਥੇ ਵੀ ਤਾਸ਼ ਖੇਡੇ ਤੋ ਤਾਸ਼ ਖੇਡਣ ਵਾਸਤੇ ਤੇ ਗੁਰਦੁਆਰਾ ਨਹੀਂ ਬਣਾਇਆ ਤਾਸ਼ ਕਲਬ ਦੇ ਵਿੱਚ ਖੇਡੇ ਲਿਓ ਆਪਣੇ ਘਰ ਦੇ ਵਿੱਚ ਖੇਡ ਇੱਥੇ ਸਤ ਸੰਗ ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੇ ਫਿਰ ਕਹਿੰਦੇ ਸਮਾਂ ਨਹੀਂ ਪਾਸ ਹੁੰਦਾ ਕੀ ਕਰੀਏ ਪੁਰਖਾ ਸਮਾਂ ਪਾਸ ਨਹੀਂ ਕਰਨਾ ਸਮੇਂ ਨੂੰ ਸਫਲ ਕਰਨਾ ਹੈ ਜ਼ਿੰਦਗੀ ਪਾਸ ਨਹੀਂ ਕਰਨੀ ਜ਼ਿੰਦਗੀ ਸਫਲ ਕਰਨੀ ਸਮਾਂ ਪਾਸ ਕਰਨਾ ਬੁਥੇਰੇ ਥਾਉਨੇ ਥੀਏਦਰ ਨੇ ਟੀਵੀ ਵੇਖ ਕੋਈ ਨੋਵਲ ਪੜ ਲੈ ਕਲੱਬ ਤੇ ਚਲਾ ਜਾ ਥੀਏਦਰ ਨੇ ਬਹੁਤ ਕੁਝ ਹੈ ਇੱਥੇ ਤੇ ਸਮਾਂ ਸਫਲ ਕਰਨਾ ਹੈ ਜ਼ਿੰਦਗੀ ਸਫਲ ਕਰਨੀ ਪਰ ਖਿਮਾ ਕਰਨੀ ਇੱਥੇ ਬੈਠ ਕੇ ਅਦਰ ਤਾਸ਼ ਖੇਡਣ ਲੱਗ ਪਈਏ ਸਤਸੰਗ ਨਹੀਂ ਫਿਰ ਗੁਰਦੁਆਰਾ ਨਹੀਂ ਰਹਿ ਜਾਂਦਾ ਕਲੱਬ ਕੋਈ ਆਮ ਥਾਂ ਕੋਈ ਆਮ ਦਲ ਪਰ ਐਸਾ ਕਿਉਂ ਹੈ ਕਿ ਜੋ ਆਪਣੇ ਜੀਵਨ ਦੀ ਹੀ ਸਹੀ ਵਰਤੋਂ ਨਹੀਂ ਕਰੇਗਾ ਉਹ ਗੁਰਦੁਆਰੇ ਦੀ ਸਹੀ ਵਰਤੋਂ ਨਹੀਂ ਕਰ ਸਕਦਾ ਵਾਹ ਕਿੰਨੀ ਮਹਾਰਤ ਹੈ ਜੋ ਆਪਣੇ ਹੱਥਾਂ ਦੀ ਸਹੀ ਵਰਤੋਂ ਨਹੀਂ ਕਰ ਸਕਦਾ ਉਹ ਗੁਰਦੁਆਰੇ ਦੀ ਸਹੀ ਵਰਤੋਂ ਨਹੀਂ ਕਰੇਗਾ ਜੋ ਆਪਣੀ ਜ਼ਮਾਨ ਦੀ ਸਹੀ ਵਰਤੋਂ ਨਹੀਂ ਕਰ ਸਕਦਾ ਉਹ ਗੁਰਦੁਆਰੇ ਦੀ ਸਹੀ ਵਰਤੋਂ ਨਹੀਂ ਕਰੇਗਾ ਤੇ ਜਿਸ ਨੇ ਆਪਣੇ ਜ਼ਿੰਦਗੀ ਦੀ ਸਹੀ ਵਰਤੋਂ ਕਰ ਲਈ ਉਹ ਗੁਰਦੁਆਰੇ ਦੀ ਵੀ ਸਹੀ ਵਰਤੋਂ ਕਰੇਗਾ। ਕਿਉਂਕਿ ਆਪਣੇ ਦੇਸ਼ ਤੋਂ ਬਾਹਰ ਜਦ ਘੁੰਮ ਫਿਰ ਕੇ ਮੈਂ ਦੇਖਿਆ ਹੈ ਕੋਈ ਥੋੜੇ ਹੀ ਗੁਰਦੁਆਰੇ ਨੇ ਜਿਨ੍ਹਾਂ ਦਾ ਸਹੀ ਇਸਤੇਮਾਲ ਹੋ ਰਿਹਾ ਹੋਵੇ ਵਰਨਾ ਨਹੀਂ ਹੈ। ਗੰਨ ਨੂੰ ਨਾ ਚੰਗੀ ਲੱਗੇ ਨਾ ਤਾਂ ਮੇਰੀ ਕੋਈ ਬਹੁਤੀ ਐਸੀ ਇੱਛਾ ਵੀ ਨਹੀਂ ਕਿ ਖਨ ਨੂੰ ਚੰਗੀ ਲੱਗੇ ਤੇ ਕੋਈ ਜ਼ਰੂਰੀ ਮੇਰੀ ਇੱਛਾ ਵੀ ਨਹੀਂ ਇਸ ਤਰ੍ਹਾਂ ਦੀ। ਵਦ ਤੋਂ ਵਦ ਇਤਨੀ ਹੈ ਨਾ ਆਪਾਂ ਚਲਦੇ ਭਲੇ ਕੋਈ ਵਸਦੇ ਬੰਦੇ ਕੋਈ ਲੰਬੀ ਛੋੜੀ ਗੱਲ ਤੇ ਨਹੀਂ ਕੋਈ ਝਗੜਾ ਝਗੜਾ ਛੋੜੀ ਕਰਨੇ ਕੋ ਮਕਦਮੇਬਾਜ਼ੀ ਥੋੜੀ ਦਰਮੀ ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਆਪਣੇ ਦੇਸ਼ ਤੋਂ ਬਾਹਰ ਭਾਰਤ ਤੋਂ ਬਾਹਰ ਧਰਮ ਮੰਦਰਾਂ ਦਾ ਸਹੀ ਇਸਤੇਮਾਲ ਨਹੀਂ ਹੈ ਕਿ ਜੇ ਧਰਮ ਮੰਦਰ ਦਾ ਵੀ ਸਹੀ ਇਸਤੇਮਾਲ ਨਹੀਂ ਤੇ ਫਿਰ ਕੀ ਇੱਕ ਕਲੱਬ ਦਾ ਉਸੇ ਢੰਗ ਨਾਲ ਇਸਤੇਮਾਲ ਕੀਤਾ ਜਾਂਦਾ ਜੋ ਕਲੱਬ ਦਾ ਵਿਧਾਨ ਹੈ ਇੱਕ ਥੀਏਟਰ ਦਾ ਉਸੇ ਢੰਗ ਨਾਲ ਇਸਤੇਮਾਲ ਕੀਤਾ ਜਾਂਦਾ ਜਿਸ ਵਾਸਤੇ ਕਿ ਥੀਏਟਰ ਬਣਾਇਆ ਗਿਆ ਹੈ ਪਰੇਕ ਗੁਰਦੁਆਰੇ ਦਾ ਉਸ ਵਾਸਤੇ ਇਸਤੇਮਾਲ ਨਹੀਂ ਕੀਤਾ ਜਾਂਦਾ ਜਿਸ ਵਾਸਤੇ ਕਿ ਬਣਾਇਆ ਗਿਆ। ਜਿਸ ਢੰਗ ਵਾਸਤੇ ਬਣਾਇਆ ਗਿਆ, ਕਿਸ ਵਾਸਤੇ ਬਣਾਇਆ? ਸਿਰਫ ਸੱਚ ਤੱਕ ਪਹੁੰਚਣ ਵਾਸਤੇ। ਕਿਸ ਵਾਸਤੇ ਬਣਾਇਆ? ਸਿਰਫ ਸੱਚ ਤੱਕ ਪਹੁੰਚ ਸਕੇ। ਲੱਖਾਂ ਡਾਲਰ ਖਰਚ ਕਰਦੇ ਨੇ। ਇੰਨਾ ਸਿਲਸਿਲਾ ਬਣਾਇਆ। ਤੇ ਕਿਸ ਵਾਸਤੇ? ਸੱਚ ਤੱਕ ਪਹੁੰਚਣ ਵਾਸਤੇ। ਤੇ ਮੈਂ ਫਿਰ ਅਰਜ਼ ਕਰਾਂ ਜੇ ਜੀਵਨ ਦਾ ਸਹੀ ਇਸਤੇਮਾਲ ਨਹੀਂ ਤਾਂ ਫਿਰ ਗੁਰਦੁਆਰੇ ਦਾ ਵੀ ਸਹੀ ਇਸਤੇਮਾਲ ਨਹੀਂ। ਜੇ ਜ਼ਿੰਦਗੀ ਦੀ ਸਹੀ ਵਰਤੋਂ ਨਹੀਂ ਤਾ ਫਿਰ ਗੁਰਦੁਆਰੇ ਦੀ ਵੀ ਸਹੀ ਵਰਤੋਂ ਨਹੀਂ। ਔਰ ਹਿੰਦੁਸਤਾਨ ਦੇ ਵਿੱਚ ਇਤਨੇ ਗਲਤੇ ਮੰਨ ਨਹੀਂ ਪੈਣੇ। ਧਨ ਦੀ ਦੁਨੀਆ 'ਚ ਜ਼ਰੂਰ ਪਛੜਿਆ ਹੋਇਆ ਹੈ, ਧਰਮ ਦੀ ਦੁਨੀਆ 'ਚ ਨਹੀਂ ਪਛੜਿਆ। ਇਤਨੀ ਮਹਾਰਸ ਕਰਦੇ। ਕੋਈ ਮਨੁੱਖ ਗੁਰਦੁਆਰਿਆਂ ਦਾ ਗਲਤ ਇਸਤੇਮਾਲ ਨਹੀਂ ਕਰ ਸਕਦਾ। ਅਗਰ ਕਰੇ ਉਹ ਫਿਰ ਸੇਵਕਤ ਰੋਗ ਦਿੱਤਾ ਜਾਂਦਾ ਉਸੇ ਵਰਤ। ਕੋਈ ਮਨੁੱਖ ਧਰਮ ਮੰਦਰਾਂ ਦਾ ਗਲਤ ਇਸਤੇਮਾਲ ਨਹੀਂ ਕਰ ਸਕਦਾ। ਸਨਾਤਨੀ ਮੰਦਰ ਹੋਵਨ ਗੁਰੂ ਘਰ ਦੇ ਅਸਥਾਨ ਹੋਵਨ ਜੈਨ ਮੰਦਰ ਹੋਵਨ ਬੋਧ ਮੰਦਰ ਹੋਵਨ ਮੰਦਰ ਸਿਰਫ ਬਣੇ ਨੇ ਪ੍ਰਭੂ ਨਾਲ ਜੁੜਨ ਵਾਸਤੇ ਪਰਮਾਤਮਾ ਨਾਲ ਜੁੜਨ ਵਾਸਤੇ ਹੋਰ ਕੁਝ ਕਰਨਾ ਹੈ ਬੜੇ ਗੁਰਦੁਆਰੇ ਬਣੇ ਹੈ ਸਿਰਫ ਗੁਰੂ ਤੱਕ ਪਹੁੰਚਣ ਵਾਸਤੇ ਗੁਰਦੁਆਰਾ ਬਣੇ ਹੈ ਸਿਰਫ ਸੱਚ ਤੱਕ ਪਹੁੰਚਣ ਵਾਸਤੇ ਪਰ ਜੇ ਗੁਰਦੁਆਰੇ ਦਾ ਸਹੀ ਇਸਤੇਮਾਲ ਨਹੀਂ ਤਾਂ ਇਤਨੀ ਗੱਲ ਜ਼ਰੂਰ ਹੈ ਕਿ ਉਸਨੇ ਆਪਣੀ ਜ਼ਿੰਦਗੀ ਦਾ ਵੀ ਸਹੀ ਇਸਤੇਮਾਲ ਨਹੀਂ ਕੀਤਾ ਤੇ ਕਿਉਂ ਨਹੀਂ ਕੀਤਾ ਜਾਤ ਹੈ ਹੀ ਨਹੀਂ ਅਗਰ ਜਾਤ ਹੋਵੇ ਔਰ ਮਨੇ ਗੁਰਦੁਆਰੇ ਦੀ ਬੇਦਬੀ ਨਹੀਂ ਕਰੇਗਾ ਇਤਨੀ ਮੈਰਜ਼ ਕਰ ਗਏ ਅਦਬ ਨਾਲ ਆਵੇਗਾ ਅਦਬ ਨਾਲ ਬੈਠੇਗਾ ਅਦਬ ਨਾਲ ਸੁਣੇਗਾ ਅਦਬ ਨਾਲ ਸਾਰੇ ਕੰਮ ਕਰੇ ਔਰ ਅਦਬ ਹੀ ਬਜ਼ੁਰਗਈ ਦਾ ਬਜ਼ੁਰਗ ਦੇ ਸਤਿਕਾਰ ਦਾ ਪਹਿਲਾ ਚਿੰਨ ਹੈ ਅਦਬ ਅਦਬ ਪਹਿਲਾ ਕਰੀਨਾ ਹੈ ਮੁਹੱਬਤ ਕੇ ਕਰੀਨੋਂ ਨੇ ਇਕਬਾਲ ਨੇ ਸਾਫ਼ ਕਹਿ ਦਿੱਤਾ ਅਦਬ ਗੁਰੂ ਨਾਲ ਪਿਆਰ ਹੈ ਅਦਬ परमात्मा ਨਾਲ ਪਿਆਰ ਹੈ ਅਦਬ ਜਿੱਥੇ ਬੇਅਦਬੀ ਹੈ ਉੱਥੇ ਇੱਕ ਗੱਲ ਤੇ ਮਨੁੱਖ ਨੇ ਮੰਨ ਲਈ ਕਿ ਮੈਂ ਤੋਂ ਵੱਡਾ ਨਹੀਂ ਕੋਈ ਅਦਬ ਕਰਨ ਦੀ ਲੋੜ ਨਹੀਂ ਅਦਬ ਬੰਦਾ ਕਿਸ ਦਾ ਕਰਦਾ ਆਪਣੇ ਤੋਂ ਵੱਡੇ ਦਾ ਤੇ ਜੇ ਬੇਅਦਬੀ ਤੇ ਇਤਨਾਂ ਗਲਤ ਸਪਸ਼ਟ ਹੋ ਗਈ ਗੁਰੂ ਕੋਈ ਵੱਡਾ ਨਹੀਂ ਗੁਰਦੁਆਰਾ ਕੋਈ ਵੱਡਾ ਨਹੀਂ ਅਸੀਂ ਗਲਤ ਇਸਤੇਮਾਲ ਕਰ ਸਕਦੇ ਬੇਅਦਬੀ ਕਰਨੀ ਭਾਈ ਸਾਹਿਬ ਆਏ ਗੁਰਦਾਸ ਜੀ ਦਾ ਇੱਕ ਸਵਈਆ ਮੈਂ ਪੜੇ ਸਾਹਮਣੇ ਰੱਖਾਂ ਭਾਈ ਸਾਹਿਬ ਕਹਿੰਦ ਨੇ ਬਾਹਰ ਕੀ ਅਦਨ ਬੋਝਕ ਜਲ ਸਰਤਾ ਕੇ ਨਾਓ ਨੇ ਜੋ ਆਗ ਲਾਗੇ ਕੈਸੇ ਕਹਿ ਬੁਝਾਈਏ ਮਕਾਨ ਨੂੰ ਅਗ ਲੱਗ ਜਾਏ ਦੁਕਾਨ ਨੂੰ ਅਗ ਲੱਗ ਜਾਏ ਤੇ ਪਾਣੀ ਨਾਲ ਬੁਝਾਵਾਂਗੇ ਤੇ ਭਾਈ ਜੀ ਕਹਿੰਦ ਨੇ ਪਾਣੀ ਨੂੰ ਅਗ ਲੱਗ ਜਾਏ ਤੇ ਫਿਰ ਕੀ ਕਰੀਏ ਫਿਰ ਕਿਸ ਤਰ੍ਹਾਂ ਬੁਝਾਈਏ ਚੋਰਨ ਕੇ त्राਸ ਓਟ ਲੀਜੀਤ ਕੋਟ ਗੜ ਗੜ ਮੇ ਜੋ ਲੂਟ ਲੀਜੇ ਕਹਾਂ ਕਤ ਜਾ ਰਹੀਏ ਚੋਰਾ ਤੋਂ ਭਜਦੇ ਹੋ ਡਾਕੂਆਂ ਤੋਂ ਬਚਦੇ ਹੋਏ ਚਲੇ ਜਾਈਏ ਥਾਣੇ ਤੁਫੇ ਪੁਲਿਸ ਹੀ ਲੁੱਟ ਲਵੇ ਫਿਰ ਕਿੱਥੇ ਜਾਈਏ ਫਿਰ ਘਰਨੇ ਪਾਸੇ ਜਾਈਏ ਭਾਈ ਸਾਹਿਬ ਕਹਿੰਨੇ ਤੈਸੇ ਮਾਇਆ ਡਰ ਡਰਪਤ ਹਾਰ ਜੋ ਗੁਰਦੁਆਰੇ ਆਵੇ ਤਹਾਂ ਜੋ ਬਿਆਸੇ ਮਾਇਆ ਤਹਾਂ ਠਹਿਰਾਏ ਦੁਨੀਆ ਦੇ ਕਲੇਸ਼ਾਂ ਤੋਂ ਦਰਦੇ ਹੋਏ ਦੁਨੀਆ ਦੇ ਵਿਕਾਰਾਂ ਤੋਂ ਦਰਦੇ ਹੋਏ ਦੁਨੀਆ ਦੇ ਅਨਰਥ ਤੋਂ ਡਰਦੇ ਹੋਏ ਆਈਏ ਗੁਰਦੁਆਰੇ ਗੁਰਦੁਆਰੇ ਵੀ ਅਨਰਥ ਕਰਨ ਲੱਗਿਏ ਤੇ ਫਿਰ ਕਿੱਥੇ ਜਾਵਾਂਗੇ ਤੇ ਪਾਣੀ ਵਿੱਚ ਅੱਗ ਲਾ ਦੇ। ਇੱਕ ਇਸ ਤਰ੍ਹਾਂ ਬੁਝਾਈ ਤੇ ਤੇ ਪਾਣੀ 'ਚ ਅੱਗ ਲੰਘ ਦੇ। ਜੇ ਗੁਰਦੁਆਰੇ ਵੀ ਅਨਰਥ ਕਰਨ। ਤਾਂ ਮੈਂ ਇਤਨੀ ਅਰਜ਼ ਕਰਦਿਆਂ ਗੁਰਦੁਆਰਾ ਨਾ ਕੋਈ ਪਲੇਗਰਾਉਂਡ ਹੈ, ਨਾ ਇਹ ਕਲੱਬ ਹੈ, ਨਾ ਇਹ ਥੀਏਟਰ ਹੈ। ਇੱਥੇ ਕੋਈ ਇੰਦਰੀਆਂ ਦਾ ਰਸ ਨਹੀਂ, ਇੱਥੇ ਕੋਈ ਮਨੋਰੰਜਨ ਨਹੀਂ। ਜਿੱਤੇ ਅੱਖਾਂ ਦਾ ਰਸ ਲੈਣ ਵਾਸਤੇ ਨਹੀਂ ਆਣਾ ਤੇ ਨਾ ਹੀ ਗੁਰਬਾਣੀ ਅੱਖਾਂ ਦਾ ਰਸ ਹੈ। ਨਾ ਜ਼ਬਾਨ ਦਾ ਰਸ ਹੈ। ਨਾ ਇਹ ਕੰਨਾਂ ਦਾ ਰਸ ਹੈ ਨਾ ਇਹ ਖਲੜੀ ਦਾ ਰਸ ਹੈ ਇਹ ਆਤਮਾ ਦਾ ਰਸ ਹੈ ਹੁਣ ਆਤਮਾ ਦਾ ਰਸ ਮਾਣਣ ਵਾਸਤੇ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਆਪਣੇ ਜੀਵਨ ਦਾ ਸਹੀ ਇਸਤੇਮਾਲ ਕਰੇ ਕਾਦਰ کریم ਨੇ ਬਹੁਤ ਵੱਡੀ ਬਖਸ਼ਿਸ਼ ਸਾਨੂੰ ਇਹ ਸਰੀਰ ਦਿੱਤਾ ਹੈ ਇਹ ਕਾਇਆ ਦਿੱਤੀ ਹੈ ਤੇ ਇਸ ਕਾਇਆ ਦਾ ਸਹੀ ਇਸਤੇਮਾਲ ਕਰਨਾ ਇਸ ਦਾ ਸਹੀ ਪ੍ਰਯੋਗ ਕਰਨਾ ਸਾਇਦ ਕਹਿੰਦੇ ਨੇ ਜੋ ਕਾਇਆ ਦਾ ਸਹੀ ਪ੍ਰਯੋਗ ਕਰਦਾ ਹੈ ਉਹ ਬੰਦਾ ਧਰਮ ਖੰਡੀ ਹੈ ਪਹੁੰਚ ਗਿਆ ਪਹਿਲੀ ਸਟੇਜ ਤੇ ਪਹੁੰਚ ਗਿਆ ਪਹਿਲੀ ਹਾਲਤ ਤੇ ਹੁਣ ਜਕੜਿਆਂ ਜਪਦਿਆਂ ਇਸ ਨੇ ਦੂਜੀ ਹਾਲਤ ਦੇ ਚ ਪਹੁੰਚਣਾ ਹੈ ਦੂਜੀ ਹਾਲਤ ਗਿਆਨ ਖੰਡ ਪ੍ਰਕਾਸ਼ ਦਾ ਖੰਡ ਸੂਝ ਸਮਝ ਦਾ ਖੰਡ ਚਾਨਣ ਦਾ ਖੰਡ ਉੱਥੇ ਮਨੁੱਖ ਮਨੁੱਖ ਦਾ ਪੁਜਾਰੀ ਨਹੀਂ ਰਹਿ ਜਾਂਦਾ ਵਿਅਕਤੀ ਵਿਅਕਤੀ ਦਾ ਪੁਜਾਰੀ ਨਹੀਂ ਰਹਿ ਜਾਂਦਾ ਉਹਦੇ ਵਾਸਤੇ ਐਸਾ ਪ੍ਰਤੀਤ ਹੁੰਦਾ ਹੈ ਕਿ ਅਵਤਾਰ ਵੀ ਤੁਛ ਨੇ ਸਤਿਗੁਰੂ ਦੀ ਬਾਣੀ ਐਸਾ ਕਹਿੰਦੀ ਹੈ ਕਿ ਰੱਬ ਨਾਲ ਜੁੜਨ ਵਾਸਤੇ ਅਗਰ ਅਵਤਾਰ ਵੀ ਦੀਵਾਰ ਬਣੇ ਤਉ ਉਹਨੂੰ ਇੱਕ ਪਾਸੇ ਕਰ ਕੋ ਵੀ ਤਾਂ ਦੀਵਾਰ ਬਣੇ ਭਗਤ ਕਬੀਰ ਕਹਿਨੇ ਤੂੰ ਜੋ ਕਹਿਤ ਹੋ ਨੰਦ ਕੋ ਨੰਦਨ ਨੰਦ ਕੋ ਨੰਦਨ ਕਾ ਕੋਰੇ ਤੁਸੀਂ ਕਹਿੰਦੇ ਹੋ ਨੰਦ ਦਾ ਨੰਦਨ ਭਾਉ ਕ੍ਰਿਸ਼ਨ ਭਗਵਾਨ ਹੈ ਪਰਮਾਤਮਾ ਹੈ ਨੰਦ ਦਾ ਨੰਦਨ ਨੰਦ ਦਾ ਪੁੱਤਰ ਸੀ ਤਾਂ ਫਿਰ ਨੰਦ ਕਿਸ ਦਾ ਨੰਦਨ ਹੈ ਫਿਰ ਉਹ ਨੰਦਨ ਕਿਸ ਦਾ ਨੰਦਨ ਹੈ ਗੱਲ ਕਿੱਥੇ ਮੁਕਾਓਗੇ ਗੱਲ ਕਿੱਥੇ ਖਤਮ ਕਰੋਗੇ ਭਾਈ ਗੁਰਦਾਸ ਜੀ ਦਾ ਇੱਕ ਗਿਆਨ ਖੰਡ ਦਾ ਸਵਈਆ ਮੈਂ ਤੁਹਾਨੂੰ ਸਰਵਨ ਕਰਾਵਾਂ ਤੇ ਫਿਰ ਸ਼ਰਮ ਖੰਡ ਦੀ ਗੱਲ ਕਰੀਏ ਗਿਆਨ ਖੰਡ ਵਿੱਚ ਪਹੁੰਚਾਇਆ ਮਨੁੱਖ ਮਨੁੱਖ ਨੂੰ ਰੱਬ ਨਹੀਂ ਮੰਨੇਗਾ ਕਿਉਂਕਿ ਜੇ ਮਨੁੱਖ ਨੂੰ ਰੱਬ ਮੰਨ ਲਈਏ ਤਾਂ ਮਨੁੱਖ ਦਾ ਜਨਮ ਵੀ ਹੈ ਉਹਦਾ ਮਰਨ ਵੀ ਹੈ ਫਿਰ ਰੱਬ ਦਾ ਜਨਮ ਵੀ ਹੋ ਗਿਆ ਰੱਬ ਦਾ ਮਰਨ ਵੀ ਹੋ ਗਿਆ ਤੇ ਸੋਮੁਖ ਜਲੇ ਜਿਤ ਕਹੇ ਠਾਕਰ ਜੋਨੀ ਉਹਦੀ ਰਸਨਾ ਜਲ ਜਾਣੀ ਚਾਹੀਦੀ ਹੈ ਜਿਹੜਾ ਕਹਿੰਦਾ ਰੱਬ ਜਲਤ ਜੰਮ ਪਿਆ ਹੈ ਪਰਮਾਤਮਾ ਦਾ ਜਨਮ ਹੋਇਆ ਗਿਆਨ ਖੰਡ ਵਿੱਚ ਪਹੁੰਚਿਆ ਆ ਮਨੁੱਖ ਮਨੁੱਖ ਨੂੰ ਰੱਬ ਨਹੀਂ ਮੰਨੇਗਾ ਇਹ ਠੀਕ ਹੈ ਕਿ ਪਰਮਾਤਮਾ ਦੀ ਜੋਤ ਸਾਰਿਆਂ ਦੇ ਚ ਸਦਮੇ ਜੋਤ ਜੋਤ ਹੈ ਸੋਏ ਕਿਸਕੇ ਚਾਨਣ ਸਭ ਮੇ ਚਾਨਣ ਹੋਏ ਘਰ ਦੇ ਪ੍ਰਕਾਸ਼ ਆਇਆ ਚਾਨਣ ਆਇਆ ਠੀਕ ਹੈ ਚਾਨਣ ਆਇਆ ਪਰ ਕੋਈ ਆਖੇ ਸਾਰੇ ਦਾ ਸਾਰਾ ਸੂਰਜ ਮੇਰੇ ਘਰ ਦੇ ਚ ਆ ਗਿਆ ਇਹ ਕਿਸ ਤਰ੍ਹਾਂ ਮੰਨ ਲਈ ਨਹੀਂ ਆ ਸਕਦਾ ਜ਼ਮੀਨ ਨਾਲੋਂ 60000 ਗੁਣਾ ਵੱਡਾ ਹੈ ਸੂਰਜ ਤੇਰੇ ਘਰ ਦੇ ਚ ਕਿਸ ਤਰ੍ਹਾਂ ਆਏਗਾ ਉਹਦਾ ਨੂਰ ਆ ਸਕਦਾ ਉਹਦਾ ਪ੍ਰਕਾਸ਼ ਆ ਸਕਦਾ ਉਹਦੀ ਧੁੱਪ ਆ ਸਕਦੀ ਹੈ ਸੂਰਜ ਤੇਰੇ ਨਿੱਕੇ ਜਿਹੇ ਮਕਾਨ ਦੇ ਚ ਨਹੀਂ ਆ ਸਕਦਾ ਉਹ ਤੇ ਸਮੁੱਚੀ ਧਰਤੀ ਦੇ ਚ ਵੀ ਨਹੀਂ ਆ ਸਕਦਾ ਜ਼ਮੀਨ ਵਿੱਚ ਉਲਤੀ ਉਸ ਵਾਸਤੇ ਉਹ ਜਿਹੜਾ ਪਰਿਪੂਰਣ ਪ੍ਰਮਾਤਮਾ ਉਸ ਦੀ ਝਲਕ ਤੇਰੇ ਅੰਦਰ ਆ ਸਕਦੀ ਉਹਦੀ ਅੰਸ਼ ਤੇਰੇ ਅੰਦਰ ਆ ਸਕਦੀ ਪੂਰੇ ਦਾ ਪੂਰਾ ਨਹੀਂ ਇਸ ਵਾਸਤੇ ਗਿਆਨ ਖੰਡ ਦੇ ਚ ਪਹੁੰਚਿਆ ਹੋਇਆ ਮਨੁੱਖ ਮਨੁੱਖ ਨੂੰ ਰੱਬ ਨਹੀਂ ਦਿੰਦਾ